ਕਿੱਥੇ ਲੱਗ ਚੱਲਾ?
ਉਹ ਮੈਂ ਤੇਰੇ ਲਈ ਗੱਡੀ ਲਿਆਇਆ ਬਹੁਤ ਘੈਂਟ ਇੱਕ।
ਵੇ ਜਾ ਵੇ ਦਾ ਮੈਨੂੰ।
ਤੂੰ ਬੇਰੀ ਤਾਂ ਜਾ ਅੱਜ। ਇਹ ਸਾਹਮਣੇ ਦੇਖ ਬੇਬੀ, ਟੈਸਲਾ ਟਰੱਕ ਲਿਆ ਤੇਰੇ ਯਾਰ ਨੇ ਅੱਜ। ਉਹ ਪੀਪਾ ਕਾਹਨੂੰ?
ਇਹ ਤਾਂ ਡੱਬਾ ਜਿਹਾ ਲੱਗਦਾ।
ਇਹ ਤਾਂ ਟੈਸਲਾ ਟਰੱਕ ਆ।
ਇਹ ਡੱਬਾ ਹੈ।
ਉਹ ਡੱਬਾ ਨਹੀਂ ਆ।
ਮੈਂ ਨਹੀਂ ਇਹ ਗੱਡੀ 'ਚ ਬਹਿਣਾ।
ਤੂੰ ਇੱਧਰ ਆਏ ਫਿਰ ਮੈਂ ਤੈਨੂੰ ਲੈ ਕੇ ਜਾਣਾ ਬਾਈ। ਮੈਂ ਟੈਸਲਾ
ਡੱਬਾ ਦਾ ਲੱਗਦਾ।
ਚੱਲ ਬੀਬੀ ਜੀ ਬੈਠੋ।
ਉਹਨੇ ਜ਼ਿੰਦਗੀ 'ਚ ਆਉਣ ਦਾ ਸਿਖਾਇਆ
ਉਹ ਪੀਪਾ ਗਿਆ। ਉਹ ਯਾਰ ਵੀ ਬੈਠ।
ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਆ।
ਚਲੋ ਜੀ, ਅਸੀਂ ਚੱਲੇ ਟੈਸਲਾ ਟਰੱਕ 'ਚ ਬੀਬੀ ਨੂੰ ਲੌਂਗ ਡਰਾਈਵ ਕਰਾਉਣ।
ਤਾਂ ਹੀ ਦੱਲੇ ਸੌਦੇ ਬਾਬਾ ਨਾ ਕਲਾਮ ਨਹੀਂ ਉਹ ਮੇਰੀ, ਕਿਸੇ ਐਰੇ ਗੈਰੇ ਬੰਦੇ ਨੂੰ।
ਕਿੱਥੇ ਲੱਗ ਚੱਲਾ?
ਉਹ ਮੈਂ ਤੇਰੇ ਲਈ ਗੱਡੀ ਲਿਆਇਆ ਬਹੁਤ ਘੈਂਟ ਇੱਕ।
ਵੇ ਜਾ ਵੇ ਦਾ ਮੈਨੂੰ।
ਤੂੰ ਬੇਰੀ ਤਾਂ ਜਾ ਅੱਜ। ਇਹ ਸਾਹਮਣੇ ਦੇਖ ਬੇਬੀ, ਟੈਸਲਾ ਟਰੱਕ ਲਿਆ ਤੇਰੇ ਯਾਰ ਨੇ ਅੱਜ। ਉਹ ਪੀਪਾ ਕਾਹਨੂੰ?
ਇਹ ਤਾਂ ਡੱਬਾ ਜਿਹਾ ਲੱਗਦਾ।
ਇਹ ਤਾਂ ਟੈਸਲਾ ਟਰੱਕ ਆ।
ਇਹ ਡੱਬਾ ਹੈ।
ਉਹ ਡੱਬਾ ਨਹੀਂ ਆ।
ਮੈਂ ਨਹੀਂ ਇਹ ਗੱਡੀ 'ਚ ਬਹਿਣਾ।
ਤੂੰ ਇੱਧਰ ਆਏ ਫਿਰ ਮੈਂ ਤੈਨੂੰ ਲੈ ਕੇ ਜਾਣਾ ਬਾਈ। ਮੈਂ ਟੈਸਲਾ
ਡੱਬਾ ਦਾ ਲੱਗਦਾ।
ਮੇਰਾ ਰੱਬ ਜਿਹਦੀ ਕੁੱਖੋਂ ਉਹਨੇ ਜ਼ਿੰਦਗੀ 'ਚ ਆਉਣ ਦਾ ਸਿਖਾਇਆ
ਚੱਲ ਬੀਬੀ ਜੀ ਬੈਠੋ। ਉਹ ਪੀਪਾ ਗਿਆ। ਉਹ ਯਾਰ ਵੀ ਬੈਠ।
ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਆ।
ਚਲੋ ਜੀ, ਅਸੀਂ ਚੱਲੇ ਟੈਸਲਾ ਟਰੱਕ 'ਚ ਬੀਬੀ ਨੂੰ ਲੌਂਗ ਡਰਾਈਵ ਕਰਾਉਣ।
ਤਾਂ ਹੀ ਦੱਲੇ ਸੌਦੇ ਬਾਬਾ ਨਾ ਕਲਾਮ ਨਹੀਂ ਉਹ ਮੇਰੀ, ਕਿਸੇ ਐਰੇ ਗੈਰੇ ਬੰਦੇ ਨੂੰ।
ਕਿੱਥੇ ਲੱਗ ਚੱਲਾ?
ਉਹ ਮੈਂ ਤੇਰੇ ਲਈ ਗੱਡੀ ਲਿਆਇਆ ਬਹੁਤ ਘੈਂਟ ਇੱਕ।
ਵੇ ਜਾ ਵੇ ਦਾ ਮੈਨੂੰ।
ਤੂੰ ਬੇਰੀ ਤਾਂ ਜਾ ਅੱਜ। ਇਹ ਸਾਹਮਣੇ ਦੇਖ ਬੇਬੀ, ਟੈਸਲਾ ਟਰੱਕ ਲਿਆ ਤੇਰੇ ਯਾਰ ਨੇ ਅੱਜ। ਉਹ ਪੀਪਾ ਕਾਹਨੂੰ?
ਇਹ ਤਾਂ ਡੱਬਾ ਜਿਹਾ ਲੱਗਦਾ।
ਇਹ ਤਾਂ ਟੈਸਲਾ ਟਰੱਕ ਆ।
ਇਹ ਡੱਬਾ ਹੈ।
ਉਹ ਡੱਬਾ ਨਹੀਂ ਆ।
ਮੈਂ ਨਹੀਂ ਇਹ ਗੱਡੀ 'ਚ ਬਹਿਣਾ।
ਤੂੰ ਇੱਧਰ ਆਏ ਫਿਰ ਮੈਂ ਤੈਨੂੰ ਲੈ ਕੇ ਜਾਣਾ ਬਾਈ। ਮੈਂ ਟੈਸਲਾ
ਡੱਬਾ ਦਾ ਲੱਗਦਾ।
ਮੇਰਾ ਰੱਬ ਜਿਹਦੀ ਕੁੱਖੋਂ ਉਹਨੇ ਜ਼ਿੰਦਗੀ 'ਚ ਆਉਣ ਦਾ ਸਿਖਾਇਆ
ਚੱਲ ਬੀਬੀ ਜੀ ਬੈਠੋ। ਉਹ ਪੀਪਾ ਗਿਆ। ਉਹ ਯਾਰ ਵੀ ਬੈਠ।
ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਆ।
ਚਲੋ ਜੀ, ਅਸੀਂ ਚੱਲੇ ਟੈਸਲਾ ਟਰੱਕ 'ਚ ਬੀਬੀ ਨੂੰ ਲੌਂਗ ਡਰਾਈਵ ਕਰਾਉਣ।
ਤਾਂ ਹੀ ਦੱਲੇ ਸੌਦੇ ਬਾਬਾ ਨਾ ਕਲਾਮ ਨਹੀਂ ਉਹ ਮੇਰੀ, ਕਿਸੇ ਐਰੇ ਗੈਰੇ ਬੰਦੇ ਨੂੰ।
ਕਿੱਥੇ ਲੱਗ ਚੱਲਾ?
ਉਹ ਮੈਂ ਤੇਰੇ ਲਈ ਗੱਡੀ ਲਿਆਇਆ ਬਹੁਤ ਘੈਂਟ ਇੱਕ।
ਵੇ ਜਾ ਵੇ ਦਾ ਮੈਨੂੰ।
ਤੂੰ ਬੇਰੀ ਤਾਂ ਜਾ ਅੱਜ। ਇਹ ਸਾਹਮਣੇ ਦੇਖ ਬੇਬੀ, ਟੈਸਲਾ ਟਰੱਕ ਲਿਆ ਤੇਰੇ ਯਾਰ ਨੇ ਅੱਜ। ਉਹ ਪੀਪਾ ਕਾਹਨੂੰ?
ਇਹ ਤਾਂ ਡੱਬਾ ਜਿਹਾ ਲੱਗਦਾ।
ਇਹ ਤਾਂ ਟੈਸਲਾ ਟਰੱਕ ਆ।
ਇਹ ਡੱਬਾ ਹੈ।
ਉਹ ਡੱਬਾ ਨਹੀਂ ਆ।
ਮੈਂ ਨਹੀਂ ਇਹ ਗੱਡੀ 'ਚ ਬਹਿਣਾ।
ਤੂੰ ਇੱਧਰ ਆਏ ਫਿਰ ਮੈਂ ਤੈਨੂੰ ਲੈ ਕੇ ਜਾਣਾ ਬਾਈ। ਮੈਂ ਟੈਸਲਾ
ਡੱਬਾ ਦਾ ਲੱਗਦਾ।
ਮੇਰਾ ਰੱਬ ਜਿਹਦੀ ਕੁੱਖੋਂ ਉਹਨੇ ਜ਼ਿੰਦਗੀ 'ਚ ਆਉਣ ਦਾ ਸਿਖਾਇਆ
ਚੱਲ ਬੀਬੀ ਜੀ ਬੈਠੋ। ਉਹ ਪੀਪਾ ਗਿਆ। ਉਹ ਯਾਰ ਵੀ ਬੈਠ।
ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਆ।
ਚਲੋ ਜੀ, ਅਸੀਂ ਚੱਲੇ ਟੈਸਲਾ ਟਰੱਕ 'ਚ ਬੀਬੀ ਨੂੰ ਲੌਂਗ ਡਰਾਈਵ ਕਰਾਉਣ।
ਤਾਂ ਹੀ ਦੱਲੇ ਸੌਦੇ ਬਾਬਾ ਨਾ ਕਲਾਮ ਨਹੀਂ ਉਹ ਮੇਰੀ, ਕਿਸੇ ਐਰੇ ਗੈਰੇ ਬੰਦੇ ਨੂੰ।
ਕਿੱਥੇ ਲੱਗ ਚੱਲਾ?
ਉਹ ਮੈਂ ਤੇਰੇ ਲਈ ਗੱਡੀ ਲਿਆਇਆ ਬਹੁਤ ਘੈਂਟ ਇੱਕ।
ਵੇ ਜਾ ਵੇ ਦਾ ਮੈਨੂੰ।
ਤੂੰ ਬੇਰੀ ਤਾਂ ਜਾ ਅੱਜ। ਇਹ ਸਾਹਮਣੇ ਦੇਖ ਬੇਬੀ, ਟੈਸਲਾ ਟਰੱਕ ਲਿਆ ਤੇਰੇ ਯਾਰ ਨੇ ਅੱਜ। ਉਹ ਪੀਪਾ ਕਾਹਨੂੰ?
ਇਹ ਤਾਂ ਡੱਬਾ ਜਿਹਾ ਲੱਗਦਾ।
ਇਹ ਤਾਂ ਟੈਸਲਾ ਟਰੱਕ ਆ।
ਇਹ ਡੱਬਾ ਹੈ।
ਉਹ ਡੱਬਾ ਨਹੀਂ ਆ।
ਮੈਂ ਨਹੀਂ ਇਹ ਗੱਡੀ 'ਚ ਬਹਿਣਾ।
ਤੂੰ ਇੱਧਰ ਆਏ ਫਿਰ ਮੈਂ ਤੈਨੂੰ ਲੈ ਕੇ ਜਾਣਾ ਬਾਈ। ਮੈਂ ਟੈਸਲਾ
ਡੱਬਾ ਦਾ ਲੱਗਦਾ।
ਮੇਰਾ ਰੱਬ ਜਿਹਦੀ ਕੁੱਖੋਂ ਉਹਨੇ ਜ਼ਿੰਦਗੀ 'ਚ ਆਉਣ ਦਾ ਸਿਖਾਇਆ
ਚੱਲ ਬੀਬੀ ਜੀ ਬੈਠੋ। ਉਹ ਪੀਪਾ ਗਿਆ। ਉਹ ਯਾਰ ਵੀ ਬੈਠ।
ਤੇਰੀ ਪੁੱਤਰਾ ਜ਼ਮੀਰ।
ਮੁੱਕ ਗਈ ਆ।
ਚਲੋ ਜੀ, ਅਸੀਂ ਚੱਲੇ ਟੈਸਲਾ ਟਰੱਕ 'ਚ ਬੀਬੀ ਨੂੰ ਲੌਂਗ ਡਰਾਈਵ ਕਰਾਉਣ।
ਤਾਂ ਹੀ ਦੱਲੇ ਸੌਦੇ ਬਾਬਾ ਨਾ ਕਲਾਮ ਨਹੀਂ ਉਹ ਮੇਰੀ, ਕਿਸੇ ਐਰੇ ਗੈਰੇ ਬੰਦੇ ਨੂੰ।
ਕਿੱਥੇ ਲੱਗ ਚੱਲਾ?
ਉਹ ਮੈਂ ਤੇਰੇ ਲਈ ਗੱਡੀ ਲਿਆਇਆ ਬਹੁਤ ਘੈਂਟ ਇੱਕ।
ਵੇ ਜਾ ਵੇ ਤਾਂ ਮੈਨੂੰ।
ਤੂੰ ਬੇਰੀ ਤਾਂ ਜਾ ਅੱਜ। ਇਹ ਸਾਹਮਣੇ ਦੇਖ ਬੇਬੀ, ਟੈਸਲਾ ਟਰੱਕ ਲਿਆਂਦਾ ਤੇਰੇ ਯਾਰ ਨੇ ਅੱਜ। ਉਹ ਪੀਪਾ ਕਾਹਨੂੰ?
ਇਹ ਤਾਂ ਡੱਬਾ ਜਿਹਾ ਲੱਗਦਾ।
ਇਹ ਤਾਂ ਟੈਸਲਾ ਟਰੱਕ ਆ।
ਇਹ ਡੱਬਾ ਹੈ।
ਉਹ ਡੱਬਾ ਨਹੀਂ ਆ।
ਮੈਂ ਨਹੀਂ ਇਹ ਗੱਡੀ 'ਚ ਬਹਿਣਾ।
ਤੂੰ ਇੱਧਰ ਆ ਫਿਰ, ਮੈਂ ਤੈਨੂੰ ਲੈ ਕੇ ਜਾਣਾ ਬਾਈ। ਮੈਂ ਟੈਸਲਾ
ਡੱਬਾ ਜਿਹਾ ਲੱਗਦਾ।
ਮੇਰਾ ਰੱਬ ਜਿਹਦੀ ਕੁੱਖੋਂ ਉਹਨੇ ਜ਼ਿੰਦਗੀ ਜਿਉਣ ਦਾ ਸਿਖਾਇਆ ਏ।
ਚੱਲ ਬੀਬੀ ਜੀ, ਬੈਠੋ। ਉਹ ਪੀਪਾ ਗਿਆ। ਉਹ ਯਾਰ ਵੀ ਬੈਠ।
ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਆ।
ਚਲੋ ਜੀ, ਅਸੀਂ ਚੱਲੇ ਟੈਸਲਾ ਟਰੱਕ 'ਚ ਬੀਬੀ ਨੂੰ ਲੌਂਗ ਡਰਾਈਵ ਕਰਾਉਣ।
ਤਾਂ ਹੀ ਦੱਲੇ ਸੌਦੇ ਬਾਬਾ ਨਾ ਕਲਾਮ ਨਹੀਂ ਉਹ ਮੇਰੀ, ਕਿਸੇ ਐਰੇ ਗੈਰੇ ਬੰਦੇ ਨੂੰ।